ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. Bollywood ਦੇ ਵਿੱਚ ਕਈ ਅਜਿਹੇ ਵੀ ਸਟਾਰ ਕਿਡ ਨੇ ਜੋ ਕਿ ਫਿਲਮੀ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਲਾਈਮਲਾਈਟ 'ਚ ਬਣੇ ਰਹਿੰਦੇ ਨੇ। ਉਹ ਆਪਣੇ ਫੈਸ਼ਨ ਸੈਂਸ, ਲਾਈਫ ਸਟਾਈਲ ਕਰਕੇ ਅਕਸਰ ਹੀ ਸੁਰਖੀਆਂ 'ਚ ਰਹਿੰਦੇ ਨੇ। ਪਰ Bollywood ਦੇ ਵਿੱਚ ਇੱਕ ਅਜਿਹਾ ਵੀ ਸਟਾਰ ਕਿਡ ਹੈ ਜੋ ਕਿ ਇੱਕ ਸੁਪਰਸਟਾਰ ਦਾ ਬੇਟਾ ਹੋਣ ਦੇ ਬਾਵਜੂਦ ਵੀ ਪ੍ਰਾਈਵੇਟ ਬੱਸਾਂ 'ਚ ਧੱਕੇ ਖਾਂਦਾ ਹੈ। ਉਹਦਾ ਨਾਮ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਫਿਲਮ ਇੰਡਸਟਰੀ 'ਚ ਕਈ ਅਜਿਹੇ ਸਟਾਰ ਕਿਡਸ ਨੇ ਜੋ ਪਰਦੇ 'ਤੇ ਆਉਣ ਲਈ ਤਿਆਰ ਨੇ ਤੇ ਕਈ ਅਜਿਹੇ ਹਨ ਜੋ ਪਹਿਲਾਂ ਹੀ ਸਿਨੇਮਾ ਦੀ ਦੁਨੀਆ 'ਤੇ ਰਾਜ ਕਰ ਰਹੇ ਨੇ। ਬਹੁਤ ਸਾਰੇ ਸਟਾਰ ਬੱਚੇ ਆਪਣੇ ਸੁਪਰਸਟਾਰ ਮਾਪਿਆਂ ਤੋਂ ਵੱਧ ਸਟਾਰਡਮ ਹਾਸਲ ਕਰਦੇ ਨੇ ਤੇ ਆਪਣੇ ਆਪ ਨੂੰ ਇੰਡਸਟਰੀ 'ਚ ਸਥਾਪਿਤ ਕਰਦੇ ਨੇ। ਅਜਿਹਾ ਹੀ ਜਿਵੇਂ ਕਿ ਸਨੀ ਦਿਓਲ ਅਤੇ ਬੌਬੀ ਦਿਓਲ ਦੀ ਤਰ੍ਹਾਂ ਇਸ ਸਾਲ ਵੀ ਦੋਵੇਂ ਭਰਾ ਵਧੀਆ ਪਰਦੇ ਉੱਤੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਅਤੇ ਦੋਵੇਂ ਹੀ ਸਟਾਰ ਨੇ। ਰਣਵੀਰ ਕਪੂਰ ਵੀ ਰਿਸ਼ੀ ਕਪੂਰ ਦੇ ਬੇਟੇ ਨੇ, ਜਦੋਂ ਕਿ ਕੁਝ ਨੂੰ ਫਲਾਪ ਅਦਾਕਾਰਾਂ ਵਜੋਂ ਵੀ ਲੇਬਲ ਕੀਤਾ ਜਾਂਦਾ ਹੈ। ਪਰ ਇੰਡਸਟਰੀ 'ਚ ਇੱਕ ਅਜਿਹਾ ਸਟਾਰ ਕਿਡ ਵੀ ਹੈ ਜੋ ਸੁਪਰਸਟਾਰ ਦਾ ਬੇਟਾ ਹੋਣ ਦੇ ਬਾਵਜੂਦ ਵੀ ਬੱਸਾਂ 'ਚ ਸਫ਼ਰ ਕਰਦਾ ਏ। ਕਰੋੜਪਤੀ ਪਿਤਾ ਦਾ ਬੇਟਾ ਹੋਣ ਦੇ ਬਾਵਜੂਦ ਹੀ ਬੱਸਾਂ 'ਚ ਸਫ਼ਰ ਕਰਨ ਵਾਲਾ ਕੋਈ ਹੋਰ ਐਕਟਰ ਨਹੀਂ, ਸਗੋਂ ਆਮਿਰ ਖਾਨ ਦਾ ਬੇਟਾ ਜੁਨੈਦ ਖਾਨ ਹੈ। ਇਸ ਗੱਲ ਦਾ ਖੁਲਾਸਾ ਖੁਦ ਆਮਿਰ ਖਾਨ ਨੇ ਆਪਣੇ ਇੱਕ ਇੰਟਰਵਿਊ 'ਚ ਕੀਤਾ ਸੀ। ਉਸਨੇ ਖੁਦ ਦੱਸਿਆ ਕਿ ਜੁਨੈਦ ਕੋਲ ਕੋਈ ਕਾਰ ਨਹੀਂ ਹੈ। ਅਦਾਕਾਰ ਮੁਤਾਬਕ ਜੁਨੈਦ ਉਸਨੂੰ ਕਾਰ ਖਰੀਦਣ ਦੀ ਇਜਾਜ਼ਤ ਵੀ ਨਹੀਂ ਦਿੰਦਾ ਤੇ ਉਹ ਬੱਸ ਜਾਂ ਰੇਲ ਗੱਡੀ ਰਾਹੀਂ ਹੀ ਸਫ਼ਰ ਕਰਦਾ ਏ। ਆਮਿਰ ਮੁਤਾਬਕ ਉਹ ਆਪਣੇ ਬੇਟੇ ਜੁਨੈਦ ਤੋਂ ਬਹੁਤ ਡਰਦੇ ਨੇ। ਆਮ ਤੌਰ ਤੇ ਜਿੱਥੇ ਸਟਾਰ ਕਿਡਜ਼ ਲਗਜ਼ਰੀ ਜ਼ਿੰਦਗੀ ਜੀਣਾ ਪਸੰਦ ਕਰਦੇ ਨੇ, ਉੱਥੇ ਹੀ ਆਮਿਰ ਖਾਨ ਦਾ ਵੱਡਾ ਬੇਟਾ ਜੁਨੈਦ ਮਹਿੰਗੀਆਂ ਕਾਰਾਂ 'ਚ ਨਜ਼ਰ ਨਹੀਂ ਆਉਂਦਾ ਤੇ ਉੱਥੇ ਹੀ ਉਹ ਦੂਜਿਆਂ ਤੋਂ ਬਿਲਕੁਲ ਹੀ ਵੱਖਰਾ ਹੈ। ਇੱਕ ਕਰੋੜਪਤੀ ਪਿਤਾ ਦਾ ਬੇਟਾ ਹੋਣ ਦੇ ਬਾਵਜੂਦ ਵੀ ਉਹ ਬਹੁਤ ਹੀ ਸਧਾਰਨ ਜ਼ਿੰਦਗੀ ਜਿਉਂਦਾ ਹੈ। ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. Bollywood ਦੇ ਵਿੱਚ ਕਈ ਅਜਿਹੇ ਵੀ ਸਟਾਰ ਕਿਡ ਨੇ ਜੋ ਕਿ ਫਿਲਮੀ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਲਾਈਮਲਾਈਟ 'ਚ ਬਣੇ ਰਹਿੰਦੇ ਨੇ। ਉਹ ਆਪਣੇ ਫੈਸ਼ਨ ਸੈਂਸ, ਲਾਈਫ ਸਟਾਈਲ ਕਰਕੇ ਅਕਸਰ ਹੀ ਸੁਰਖੀਆਂ 'ਚ ਰਹਿੰਦੇ ਨੇ। ਪਰ Bollywood ਦੇ ਵਿੱਚ ਇੱਕ ਅਜਿਹਾ ਵੀ ਸਟਾਰ ਕਿਡ ਹੈ ਜੋ ਕਿ ਇੱਕ ਸੁਪਰਸਟਾਰ ਦਾ ਬੇਟਾ ਹੋਣ ਦੇ ਬਾਵਜੂਦ ਵੀ ਪ੍ਰਾਈਵੇਟ ਬੱਸਾਂ 'ਚ ਧੱਕੇ ਖਾਂਦਾ ਹੈ। ਉਹਦਾ ਨਾਮ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਫਿਲਮ ਇੰਡਸਟਰੀ 'ਚ ਕਈ ਅਜਿਹੇ ਸਟਾਰ ਕਿਡਸ ਨੇ ਜੋ ਪਰਦੇ 'ਤੇ ਆਉਣ ਲਈ ਤਿਆਰ ਨੇ ਤੇ ਕਈ ਅਜਿਹੇ ਹਨ ਜੋ ਪਹਿਲਾਂ ਹੀ ਸਿਨੇਮਾ ਦੀ ਦੁਨੀਆ 'ਤੇ ਰਾਜ ਕਰ ਰਹੇ ਨੇ। ਬਹੁਤ ਸਾਰੇ ਸਟਾਰ ਬੱਚੇ ਆਪਣੇ ਸੁਪਰਸਟਾਰ ਮਾਪਿਆਂ ਤੋਂ ਵੱਧ ਸਟਾਰਡਮ ਹਾਸਲ ਕਰਦੇ ਨੇ ਤੇ ਆਪਣੇ ਆਪ ਨੂੰ ਇੰਡਸਟਰੀ 'ਚ ਸਥਾਪਿਤ ਕਰਦੇ ਨੇ। ਅਜਿਹਾ ਹੀ ਜਿਵੇਂ ਕਿ ਸਨੀ ਦਿਓਲ ਅਤੇ ਬੌਬੀ ਦਿਓਲ ਦੀ ਤਰ੍ਹਾਂ ਇਸ ਸਾਲ ਵੀ ਦੋਵੇਂ ਭਰਾ ਵਧੀਆ ਪਰਦੇ ਉੱਤੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਅਤੇ ਦੋਵੇਂ ਹੀ ਸਟਾਰ ਨੇ। ਰਣਵੀਰ ਕਪੂਰ ਵੀ ਰਿਸ਼ੀ ਕਪੂਰ ਦੇ ਬੇਟੇ ਨੇ, ਜਦੋਂ ਕਿ ਕੁਝ ਨੂੰ ਫਲਾਪ ਅਦਾਕਾਰਾਂ ਵਜੋਂ ਵੀ ਲੇਬਲ ਕੀਤਾ ਜਾਂਦਾ ਹੈ।
ਪਰ ਇੰਡਸਟਰੀ 'ਚ ਇੱਕ ਅਜਿਹਾ ਸਟਾਰ ਕਿਡ ਵੀ ਹੈ ਜੋ ਸੁਪਰਸਟਾਰ ਦਾ ਬੇਟਾ ਹੋਣ ਦੇ ਬਾਵਜੂਦ ਵੀ ਬੱਸਾਂ 'ਚ ਸਫ਼ਰ ਕਰਦਾ ਏ। ਕਰੋੜਪਤੀ ਪਿਤਾ ਦਾ ਬੇਟਾ ਹੋਣ ਦੇ ਬਾਵਜੂਦ ਹੀ ਬੱਸਾਂ 'ਚ ਸਫ਼ਰ ਕਰਨ ਵਾਲਾ ਕੋਈ ਹੋਰ ਐਕਟਰ ਨਹੀਂ, ਸਗੋਂ ਆਮਿਰ ਖਾਨ ਦਾ ਬੇਟਾ ਜੁਨੈਦ ਖਾਨ ਹੈ। ਇਸ ਗੱਲ ਦਾ ਖੁਲਾਸਾ ਖੁਦ ਆਮਿਰ ਖਾਨ ਨੇ ਆਪਣੇ ਇੱਕ ਇੰਟਰਵਿਊ 'ਚ ਕੀਤਾ ਸੀ। ਉਸਨੇ ਖੁਦ ਦੱਸਿਆ ਕਿ ਜੁਨੈਦ ਕੋਲ ਕੋਈ ਕਾਰ ਨਹੀਂ ਹੈ। ਅਦਾਕਾਰ ਮੁਤਾਬਕ ਜੁਨੈਦ ਉਸਨੂੰ ਕਾਰ ਖਰੀਦਣ ਦੀ ਇਜਾਜ਼ਤ ਵੀ ਨਹੀਂ ਦਿੰਦਾ ਤੇ ਉਹ ਬੱਸ ਜਾਂ ਰੇਲ ਗੱਡੀ ਰਾਹੀਂ ਹੀ ਸਫ਼ਰ ਕਰਦਾ ਏ। ਆਮਿਰ ਮੁਤਾਬਕ ਉਹ ਆਪਣੇ ਬੇਟੇ ਜੁਨੈਦ ਤੋਂ ਬਹੁਤ ਡਰਦੇ ਨੇ। ਆਮ ਤੌਰ ਤੇ ਜਿੱਥੇ ਸਟਾਰ ਕਿਡਜ਼ ਲਗਜ਼ਰੀ ਜ਼ਿੰਦਗੀ ਜੀਣਾ ਪਸੰਦ ਕਰਦੇ ਨੇ, ਉੱਥੇ ਹੀ ਆਮਿਰ ਖਾਨ ਦਾ ਵੱਡਾ ਬੇਟਾ ਜੁਨੈਦ ਮਹਿੰਗੀਆਂ ਕਾਰਾਂ 'ਚ ਨਜ਼ਰ ਨਹੀਂ ਆਉਂਦਾ ਤੇ ਉੱਥੇ ਹੀ ਉਹ ਦੂਜਿਆਂ ਤੋਂ ਬਿਲਕੁਲ ਹੀ ਵੱਖਰਾ ਹੈ। ਇੱਕ ਕਰੋੜਪਤੀ ਪਿਤਾ ਦਾ ਬੇਟਾ ਹੋਣ ਦੇ ਬਾਵਜੂਦ ਵੀ ਉਹ ਬਹੁਤ ਹੀ ਸਧਾਰਨ ਜ਼ਿੰਦਗੀ ਜਿਉਂਦਾ ਹੈ।